Bambiha Bole YouTube channel ਅਤੇ ਕਿਰਨਦੀਪ ਸਿੰਘ ਬੰਬੀਹਾ ਫੇਸਬੁੱਕ ਨਾਲ ਜੁੜੇ ਸਮੂਹ ਸੱਜਣ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਫਿਰ ਤੁਹਾਨੂੰ ਪਲਾਟ ਦਿਖਾਉਣ ਲੱਗੇ ਹਾਂ। ਬਹੁਤ ਸ਼ਾਨਦਾਰ ਪਲਾਟ ਹੈ। ਇਹ ਪਲਾਟ ਬਾਘਾ ਪੁਰਾਣਾ ਵਿਖੇ ਹੈ, ਬਹੁਤ ਵਧੀਆ ਖੇਤਰ ਦੇ ਵਿੱਚ, ਸ਼ਾਂਤ ਏਰੀਏ 'ਚ। ਆਹ ਤੁਸੀਂ ਦੇਖ ਰਹੇ ਹੋ ਉਹਦੀ ਕੰਧ ਹੈ। ਇਹ ਕੰਧ ਉਹ ਪਿੱਛੇ ਤੱਕ ਜਾਂਦੀ ਹੈ ਅਤੇ ਇਹਦੀ ਲੰਬਾਈ ਅੱਸੀ ਫੁੱਟ ਕਰੀਬ, ਇੱਥੋਂ ਲੈ ਕੇ ਪਿੱਛੇ ਨੂੰ ਅੱਸੀ ਫੁੱਟ ਹੈ। ਉਹ ਤੁਸੀਂ ਦੇਖ ਰਹੇ ਹੋ। ਅਤੇ ਆਹ ਤੁਸੀਂ ਅੱਗੇ ਦੇਖ ਰਹੇ ਹੋ, ਆਹ ਕੰਧ ਜਿਉਂ ਭਰੀ ਹੋਈ ਕੰਧ ਜਾਂਦੀ ਨਾਲ ਨਾਲ ਗਲੀ ਦੇ। ਅਤੇ ਇਹ ਜਿਹੜੀ ਇਹਦੀ ਚੌੜਾਈ ਹੈ ਲਗਭਗ ਪੰਜਾਹ ਫੁੱਟ ਤੋਂ ਉੱਪਰ ਹੈ, ਸੱਠ ਫੁੱਟ ਦੇ ਕਰੀਬ ਹੈ। ਸੱਠ ਬਾਏ ਅੱਸੀ ਦਾ ਜਿਹੜਾ ਇਹ ਪਲਾਟ ਹੈ। ਬਾਕੀ ਤੁਸੀਂ ਜਦੋਂ ਇੱਥੇ ਆਓਗੇ, ਵੇਖੋਗੇ, ਬਹੁਤ ਸ਼ਾਨਦਾਰ ਖੇਤਰ 'ਚ ਹੈ ਅਤੇ ਇਹ ਇਹਦੀ ਮਿਹਨਤ ਕਰਕੇ ਜਿੰਨਾ ਜਗ੍ਹਾ ਬਣੀ ਉਨੀ ਆਪਾਂ ਲੈ ਸਕਦੇ ਹਾਂ। ਸੱਠ ਬਾਏ ਅੱਸੀ ਦਾ ਪਲਾਟ ਹੈ, ਬਹੁਤ ਸ਼ਾਨਦਾਰ ਪਲਾਟ ਹੈ। ਅਤੇ ਇਹ ਦੇਖੋ, ਆਹ ਆਹ ਗਲੀ ਤੋਂ ਲੈ ਕੇ ਇਹ ਐਂ ਦੇ ਨਾਲ ਨਾਲ ਜਾਂਦਾ ਹੈ। ਇਹਦੀ ਫਰੰਟ ਜਾਣੀ ਪੰਜਾਹ ਫੁੱਟ, ਸੱਠ ਫੁੱਟ ਤੋਂ ਉੱਪਰ ਫਰੰਟ ਹੈ ਅਤੇ ਇਹਦੀ ਜਿਹੜੀ ਲੰਬਾਈ ਹੈ ਲਗਭਗ ਅੱਸੀ ਫੁੱਟ ਹੈ। ਆਹ ਦੇਖੋ, ਬਹੁਤ ਸ਼ਾਨਦਾਰ ਪਲਾਟ। ਉਹ ਪਿੱਛੇ ਦਰੱਖਤ ਤੱਕ ਉਹ ਦੇਖ ਰਹੇ ਹੋ, ਉੱਗੇ ਹੋਏ ਝਾੜ ਬੂਟ ਪਿੱਛੇ, ਅਤੇ ਉੱਥੋਂ ਤੱਕ ਫਰੰਟ ਪਿਛਲਾ ਹਿੱਸਾ ਇੱਥੋਂ ਤੱਕ ਹੈ ਅਤੇ ਬਹੁਤ ਵਧੀਆ ਖੇਤਰ, ਵਧੀਆ ਪਲਾਟ ਹੈ ਇਹ। ਇਹ ਤੁਸੀਂ ਖਰੀਦ ਸਕਦੇ ਹੋ, ਬਾਘਾ ਪੁਰਾਣਾ ਖੇਤਰ ਦੇ ਵਿੱਚ ਹੈ। ਅਤੇ ਇਹਨੂੰ ਇੱਕ ਹੋਰ ਵੱਡੀ ਗੱਲ ਹੈ ਵੀ ਇਹ ਜਿਹੜੀ ਰਸਤਾ ਹੈ, ਉਹ ਦੋ ਰਸਤੇ ਲੱਗਦੇ ਆ। ਆਹ ਫਿਰ ਦੇਖ ਰਹੇ ਹੋ ਭਰੀ ਹੋਈ ਹੈ ਆਹ ਗਲੀ, ਇੱਥੋਂ ਤੋਂ ਇੱਥੋਂ ਇਹ ਇੱਥੋਂ ਤੱਕ ਗਲੀ ਆ। ਦੇਖੋ ਇਹ ਆਹ ਵੇਖੋ, ਦੂਜੇ ਪਾਸੇ ਖੰਭਾ ਲੱਗਿਆ, ਇੱਥੋਂ ਆਹ ਇੱਥੋਂ ਤੱਕ ਗਲੀ ਹੈ ਚੌੜੀ, ਲਗਭਗ ਤੀਹ ਫੁੱਟ ਚੌੜੀ ਗਲੀ ਹੈ ਇਹ। ਬਹੁਤ ਚੌੜੀ ਗਲੀ, ਇੰਨੀ ਚੌੜੀ ਗਲੀ ਮਿਲਦੀ, ਤਿੰਨ ਕਦਮ ਦਾ ਰਸਤਾ ਜਿਹਨੂੰ ਕਹਿ ਸਕਦੇ ਆਪਾਂ, ਚੌੜਾ ਰਸਤਾ, ਤੀਹ ਫੁੱਟ ਗਲੀ ਹੈ। ਸੱਠ ਬਾਏ ਅੱਸੀ ਦਾ ਪਲਾਟ ਹੈ ਅਤੇ ਵਧੀਆ ਖੇਤਰ 'ਚ ਬਾਘਾ ਪੁਰਾਣਾ ਵਿਖੇ, ਅਤੇ ਇਹਨੂੰ ਦੋ ਗਲੀਆਂ ਲੱਗਦੀਆਂ। ਆਹ ਤੁਸੀਂ ਗਲੀ ਕਿੰਨੀ ਚੌੜੀ ਦੇਖੋ ਤੁਸੀਂ। ਅਤੇ ਇਹ ਏਰੀਆ ਡਿਵੈਲਪ ਹੋ ਰਿਹਾ, ਇੱਥੇ ਕੋਠੀਆਂ ਬਣ ਬਣ ਰਹੀਆਂ ਅਤੇ ਸਸਤੇ ਭਾਅ ਦੇ ਉੱਤੇ ਆਪਾਂ ਨੂੰ ਪਲਾਟ ਇਹ ਮਿਲ ਰਿਹਾ। ਆਹ ਤੁਹਾਨੂੰ ਦੱਸ ਆਹ ਦੇਖੋ, ਆਹ ਗਲੀ ਇੱਕ ਹੋਰ ਆ, ਉਹ ਜਿੱਥੇ ਕਾਰ ਖੜ੍ਹੀ ਹੈ, ਇਹ ਗਲੀ ਵੀ ਇੰਨੀ ਗਲੀ ਇਹ ਚੌੜੀ ਹੈ, ਇਹ ਵੀ ਗਲੀ ਇਹਨੂੰ ਲੱਗਦੀ ਹੈ, ਦੋ ਗਲੀਆਂ ਲੱਗਦੀਆਂ। ਅਤੇ ਆਹ ਦੇਖੋ ਫਰੰਟ ਸੜਕ ਹੈ, ਇੱਧਰ ਬਾਘਾ ਪੁਰਾਣਾ ਅਤੇ ਇੱਧਰਲੇ ਪਾਸੇ ਹੈਗਾ ਭਗਤਾ ਭਾਈ ਰੋਡ। ਇਸ ਰੋਡ ਦੇ ਉੱਪਰ ਆਹ ਦੇਖੋ ਚੌੜੀ ਗਲੀ, ਤਿੰਨ ਕਦਮ ਦੀ ਚੌੜੀ ਗਲੀ, ਤੀਹ ਫੁੱਟ ਚੌੜੀ ਗਲੀ ਆ, ਉਹ ਦੂਰ ਤੋਂ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਖੇਤਰ 'ਚ ਪਲਾਟ ਹੈ, ਤੀਹ ਫੁੱਟ ਦੀ ਗਲੀ ਇਹ ਲੱਗਦੀ ਹੈ ਅਤੇ ਸੜਕ ਦੇ ਉੱਪਰ, ਵੱਡੀ ਸੜਕ ਜਿਹੜੀ ਬਾਘਾ ਪੁਰਾਣਾ ਤੋਂ ਭਗਤਾ ਭਾਈ ਜਾਂਦੀ ਹੈ, ਉਹ ਸੜਕ ਦੇ ਉੱਪਰ ਇਹ ਪਲਾਟ ਹੈ। ਤੁਸੀਂ ਦੇਖ ਸਕਦੇ ਹੋ ਆਹ ਸੜਕ ਹੈ ਅਤੇ ਜਿਹਨਾਂ ਸੱਜਣਾ ਖਰੀਦਣਾ ਹੋਵੇ ਉਹ ਸੰਪਰਕ ਕਰ ਸਕਦੇ ਹੈ। ਅਤੇ ਬਹੁਤ ਵਧੀਆ ਖੇਤਰ 'ਚ ਦੇਖੋ ਤੁਸੀਂ। ਅਤੇ ਜਿਨ੍ਹਾਂ ਚ ਸੱਜਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਚੈਨਲ ਨਾਲ ਜੁੜ ਜਾਣ, Bambiha Bole ਅਠਾਨਵੇਂ ਅਠਾਈ ਨਾਲ, ਕਿਰਨਦੀਪ ਬੰਬੀਹਾ ਫੇਸਬੁੱਕ ਨਾਲ, ਇੰਸਟਾਗ੍ਰਾਮ ਨਾਲ ਬੰਬੀਹਾ ਬੁੱਲੇ ਜੁੜ ਜਾਣ।
ਤਾਂ ਕਿ ਆਉਣ ਵਾਲੇ ਸਮੇਂ ਤੁਹਾਨੂੰ ਹੋਰ ਵਧੀਆ ਇਹ ਪਲਾਟਾਂ ਦੀ ਜ਼ਮੀਨਾਂ ਦੀ ਜਾਣਕਾਰੀ ਮਿਲ ਸਕੇ। ਅਤੇ ਜਿਹਨਾਂ ਸੱਜਣਾਂ ਜ਼ਮੀਨਾਂ ਖਰੀਦਣੀਆਂ ਹੁੰਦੀਆਂ, ਵੇਚਣੀਆਂ ਹੁੰਦੀਆਂ, ਉਹ ਸਾਨੂੰ ਬਿਨਾਂ ਝਿਜਕ ਸੰਪਰਕ ਕਰ ਸਕਦੇ ਆ। ਦੁਬਾਰਾ ਫਿਰ ਤੁਹਾਨੂੰ ਦੱਸਦੇ ਹਾਂ, ਵੱਡੀ ਰੋਡ ਦੇ ਨੇੜੇ, ਵੱਡੀ ਰੋਡ ਤੋਂ ਲਗਭਗ ਪਿੱਛੇ ਨੂੰ ਦੋ ਸੌ ਫੁੱਟ, ਡੇਢ ਸੌ ਫੁੱਟ, ਦੋ ਸੌ ਫੁੱਟ ਹੀ ਪਿੱਛੇ ਹਟਵਾਂ ਇਹ ਪਲਾਟ ਹੈ ਵੱਡੀ ਸੜਕ ਤੋਂ, ਸ਼ਾਂਤ ਏਰੀਏ ਦੇ ਵਿੱਚ। ਤੋ ਜਿਹਨਾਂ ਸੱਜਣਾਂ ਖਰੀਦਣਾ, ਨੰਬਰ ਦਿੱਤਾ ਕੀ ਸਕਦੇ। ਵਾਹਿਗੁਰੂ ਖਾਲਸਾ ਫਤਿਹ।